ਮੁਰਦਾਬਾਦ, ਅਮਿਤਾ ਮੈਡਮ ਮੁਰਦਾਬਾਦ, ਹਰਪ੍ਰੀਤ ਮੈਡਮ ਮੁਰਦਾਬਾਦ, ਐਮਡੀ ਸਰ ਮੁਰਦਾਬਾਦ।
ਮੈਂ ਕਿਸੇ ਤੋਂ ਪੰਜ ਹਜ਼ਾਰ ਰੁਪਇਆ ਨਹੀਂ ਫੜਿਆ। ਮੇਰਾ ਸਾਰਾ ਆਫਿਸ ਵਾਲਾ ਸਟਾਫ ਬੁਲਾ ਲਓ। ਮੈਂ ਕੋਈ ਪੇਪਰ ਦਵਾਉਣ ਨਹੀਂ ਗਈ ਇਹਨਾਂ ਦਾ, ਮੈਂ ਕੋਈ ਪੇਪਰ ਦਵਾਉਣ ਨਹੀਂ ਇਹਨਾਂ ਦਾ ਗਈ। ਇੱਕ ਪਰਸੈਂਟ ਕੋਈ ਬੱਚਾ ਕਹਿ ਦੇਵੇ ਮੈਂ ਇੱਕ ਦਿਨ ਵੀ ਮਲੇਰਕੋਟਲੇ ਗਈ ਹੋਵਾਂ, ਇਹਨਾਂ ਤੋਂ ਮੈਂ ਪੇਪਰ 'ਚ ਪੈਸੇ ਇਕੱਠੇ ਕਰੇ ਹੋਣ।
ਸਾਡੇ ਜਿੱਦ ਨਾਲ ਅਸੈਸਮੈਂਟ ਘੱਟ ਲਾਈ ਗਈ ਆ ਤੇ ਜਿਹੜੇ ਬਾਕੀ ਮੈਮ ਦੇ ਮਤਲਬ ਜ਼ਿਆਦਾ ਚਹੀਤੇ ਨੇ, ਚਾਰ ਪੰਜ ਹੈਗੇ ਨੇ ਸਰ ਸਟੂਡੈਂਟ ਜਿਹੜੇ ਪੈਸੇ ਦਿੰਦੇ ਨੇ, ਉਹਨਾਂ ਦੀ ਅਸੈਸਮੈਂਟ ਸਤਾਰਾਂ ਅਠਾਰਾਂ ਅਠਾਰਾਂ ਗਈ ਹੋਈ ਆ।
ਪੈਸੇ ਕਿਸੇ ਤੋਂ ਮੰਗੇ ਗਏ ਸੀ?
ਯੈਸ ਸਰ, ਸਾਰਿਆਂ ਤੋਂ ਮੰਗੇ ਨੇ ਚੀਟਿੰਗ ਕਰਾਉਣ ਦੇ।
ਕਿਹਨਾਂ ਨੇ ਮੰਗੇ ਨੇ ਤੇ ਕਦੋਂ ਮੰਗੇ?
ਪ੍ਰਿੰਸੀਪਲ ਮੈਮ ਨੇ ਮੰਗੇ ਨੇ ਜਦ ਫਾਈਨਲ ਪੇਪਰ ਸੀ ਅ, ਤੇ ਅ, ਉਦੋਂ ਮੰਗੇ ਸੀਗੇ। ਉਹ ਵੀ ਸਰ ਮਤਲਬ ਜਿਹੜੇ ਪਾਰਕ 'ਚ ਕੈਮਰਾ ਲੱਗਿਆ ਹੋਇਆ ਉੱਤੋਂ ਨਹੀਂ ਬਿਠਾਇਆ, ਇੱਧਰਲੀ ਸਾਈਡ ਬਿਠਾਇਆ ਗਿਆ।
ਨਹੀਂ, ਕੀ ਕਹਿੰਦੇ, ਕੀ ਪੈਸੇ ਕਿਉਂ ਮੰਗੇ ਗਏ? ਕੁਛ ਤਾਂ ਕਿਹਾ ਹੋਣਾ।
ਵੀ ਚੀਟਿੰਗ ਚੀਟਿੰਗ ਬਣਾਉਣ ਨੂੰ ਸਰ, ਵੀ ਅਸੀਂ ਤੁਹਾਨੂੰ ਪਾਸ ਕਰਾਵਾਂਗੇ। ਚਾਰ ਚਾਰ ਹਜ਼ਾਰ ਲਿਆ ਸਰ ਹਰ ਇੱਕ ਸਟੂਡੈਂਟ ਤੋਂ।
ਤੇ ਤੁਸੀਂ ਕਿੰਨਿਆਂ ਨੇ ਨਹੀਂ ਦਿੱਤਾ?
ਸਰ, ਅਸੀਂ ਨਹੀਂ ਦਿੱਤਾ। ਅਸੀਂ ਦਸ ਗਿਆਰਾਂ ਹੈਗੇ ਆ ਸਰ ਜਿਨ੍ਹਾਂ ਨੇ ਨਹੀਂ ਦਿੱਤਾ।
ਤੇ ਫਿਰ ਉਹਦਾ ਕੀ ਇੰਪੈਕਟ ਪਿਆ ਹੁਣ?
ਇੰਪੈਕਟ ਸਰ ਇਹੀ ਪਿਆ ਵੀ ਸਾਡੀ ਅਸੈਸਮੈਂਟ ਇੱਕ ਸਬਜੈਕਟ ਤੋਂ ਲੋ ਗਈ ਆ, ਜਦ ਕਿ ਸਾਡੇ ਪੰਜਾਹ ਤੋਂ ਉੱਪਰ ਉਹਦੇ ਮਾਰਕਸ ਨੇ, ਥਿਊਰੀ 'ਚ ਅਸੀਂ ਪਾਸ ਆ, ਅਸੈਸਮੈਂਟ ਕਰਕੇ ਸਾਡੀ ਰਿਪੇਅਰ ਆਈ ਆ। ਇਹ ਸਾਰਾ ਕੁਝ ਪ੍ਰਿੰਸੀਪਲ ਮੈਮ ਨੇ ਕੀਤਾ ਹੈ।